ਇਸ ਨੂੰ ਸਕੈਨ ਕਰੋਗੇ ਤੇ ਇਹ ਅਨੰਦਪੁਰ ਸਾਹਿਬ ਦਾ ਇਤਿਹਾਸ ਤੁਹਾਡੇ ਸਾਹਮਣੇ ਆ ਜਾਵੇਗਾ, ਜਿੱਥੇ ਇਸ ਵਕਤ ਅਸੀਂ ਮੌਜੂਦ ਹਾਂ।
ਆਪ ਜੀ ਨੇ ਸਮੁੱਚੀ ਮਾਨਵਤਾ ਨੂੰ ਸਰਬ ਸਾਂਝਾ ਉਪਦੇਸ਼ ਦੇਣ ਤੇ ਬਾਬਾ ਨਾਨਕ ਜੀ ਦੇ ਸਿਧਾਂਤਾਂ ਨੂੰ ਅੱਗੇ ਵਧਾਉਣ ਲਈ ਲੰਮੇ ਪ੍ਰਚਾਰ ਦੌਰੇ ਕੀਤੇ ਤੇ ਸਿੱਖੀ ਪ੍ਰਚਾਰ ਦਾ ਨਵਾਂ ਕੇਂਦਰ ਅਨੰਦਪੁਰ ਸਾਹਿਬ ਉਸਾਰਿਆ।
ਹੁਣ ਇੱਥੇ ਅਨੰਦਪੁਰ ਸਾਹਿਬ ਜਿੱਥੇ ਮੌਜੂਦ ਹਾਂ ਅਸੀਂ, ਉੱਥੋਂ ਦਾ ਇਤਿਹਾਸ ਖੁੱਲ੍ਹ ਜਾਵੇਗਾ। ਉਹ ਇਤਿਹਾਸ ਤੁਸੀਂ ਆਪਣੇ ਫੋਨ ਦੇ ਜ਼ਰੀਏ ਸੁਣ ਸਕਦੇ ਹੋ, ਆਪਣੇ ਬੱਚਿਆਂ ਨੂੰ ਸੁਣਾ ਸਕਦੇ ਹੋ। ਇਹ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਇਤਿਹਾਸ ਦੇ ਨਾਲ ਜੁੜੇ।
ਆਪ ਜੀ ਨੇ ਸਮੁੱਚੀ ਮਾਨਵਤਾ ਨੂੰ।
ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ, ਜਾਣੀ ਸਿੱਖ ਇਤਿਹਾਸ ਨਾਲ ਜੋ ਜੁੜਿਆ ਹੋਇਆ, ਬਹੁਤ ਹੀ ਵਧੀਆ ਚੀਜ਼ ਹੈ।
ਹੂੰ ਕਿ ਸਕਰੀਨਸ਼ਾਟ ਦੇ ਤਹਿਤ ਤੁਸੀਂ ਘਰ ਦੇ ਵਿੱਚ ਬੈਠੇ ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾ ਸਕਦੇ ਹੋ। ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਚੰਗਾ ਜੀ, ਬਹੁਤ ਹੀ ਵਧੀਆ ਸਮਝਦੇ ਆ ਇਸ ਸਰਕਾਰ ਦੇ ਫੈਸਲੇ ਨੂੰ।
ਹੂੰ
ਬਾਈ ਜੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸਰਕਾਰ ਵੱਲੋਂ।
ਹੂੰ
ਭਗਵੰਤ ਮਾਨ ਜੀ ਦਾ ਇਸ 'ਚ ਬਹੁਤ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ। ਨਵੀਂ ਪੀੜ੍ਹੀ ਨੂੰ ਇਸ ਚੀਜ਼ ਬਾਰੇ ਦੱਸਿਆ ਜਾ ਰਿਹਾ, ਆਪਣੇ ਪੰਜਾਬ ਦੇ, ਆਪਣੇ ਗੁਰੂਆਂ ਦੇ ਇਤਿਹਾਸ ਬਾਰੇ ਦੱਸਿਆ ਜਾ ਰਿਹਾ, ਬਿਲਕੁਲ ਕਲੀਅਰਲੀ ਦੱਸਿਆ ਜਾ ਰਿਹਾ।
ਹੂੰ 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 ਹੂੰ
ਇਹ
ਇਹ ਇਹ ਵਧੀਆ ਹੋਵੇ ਕਿ ਬੱਚੇ ਜਿਵੇਂ ਘਰ ਦੇ ਵਿੱਚ ਫੋਨ ਯੂਜ਼ ਕਰਦੇ ਨੇ ਤੇ ਇਹ ਫੋਨ ਦੇ ਜ਼ਰੀਏ ਉਹ ਵਧੀਆ ਇਤਿਹਾਸ ਜਾਣ ਸਕਦੇ ਨੇ।
ਬਿਲਕੁਲ ਜੀ, ਬਿਲਕੁਲ ਸਕੈਨ ਕੀਤਾ ਹੋਇਆ, ਜਿਵੇਂ ਪਲੇ ਕਰਦਾ ਮੈਂ ਹੈੱਡਫੋਨ ਲਗਾਏ ਹੋਏ, ਮੈਨੂੰ ਪ੍ਰੋਪਰ ਇਤਿਹਾਸ ਜੋ ਹੈਗਾ ਇਹ 'ਚ ਬੋਲ ਕੇ ਦੱਸਦਾ ਜਾਂਦਾ, ਤੇ ਇਸ ਚੀਜ਼ ਨਾਲ ਮੈਨੂੰ ਵੀ ਪਤਾ ਲੱਗ ਰਿਹਾ ਹਾਂ ਵੀ ਕੀ ਇਤਿਹਾਸ ਹੈ ਨਾਲ।
ਪਲੇ ਹਾਂ, ਪਲੇ ਕਰ ਸਕਦੇ ਹੋ। ਹੂੰ ਹੂੰ
ਹਾਂ, ਥੋੜਾ ਜਿਹਾ ਲੋਕਾਂ ਨੂੰ।
ਇੱਥੇ ਆ ਕੇ ਹੁਣ ਨਾ ਉਹ ਬੇਟਾ ਜੀ ਉੱਧਰ ਦੱਸਦੇ ਨੇ ਵੀ ਇਹਨਾਂ ਦਾ ਸਕੈਨ ਕੋਡ ਕਰੋ ਤਾਂ ਤੁਹਾਨੂੰ ਤਾਂ ਕਿ ਮੋਬਾਈਲ ਤੇ ਜਾਣਕਾਰੀ ਮਿਲ ਸਕੇ।
ਹਾਂਜੀ,
ਹੁਣ ਅਸੀਂ ਅੰਦਰ ਅੰਦਰ ਅਸੀਂ ਜਾ ਕੇ ਆਏ ਵਿਰਾਸਤ ਦੇ ਵਿੱਚ, ਉੱਥੇ ਸਾਨੂੰ ਸਿਨਰੀਆਂ ਤੋਂ ਓਨਾ ਨਹੀਂ ਸਮਝ ਲੱਗ ਸਕਦਾ ਜਿੰਨਾ ਸਾਨੂੰ ਕੋਈ ਜੋ ਬੋਲ ਕੇ ਜਾਂ ਸਾਨੂੰ ਕੋਈ ਐਪ ਹੋਵੇ ਸਾਨੂੰ ਦੱਸੇ।
ਜਿਵੇਂ ਇੱਥੇ ਸਕੈਨ ਕਰਕੇ ਹਨਾ।
ਲੇਕਿਨ ਇਹ ਇਹ ਵੀ ਹੁਣ ਸਾਨੂੰ ਬਾਹਰ ਨਿਕਲੇ ਤੇ ਹੀ ਪਤਾ ਲੱਗਿਆ।
ਅੱਛਾ ਜੀ।
ਇਹਦੇ ਪ੍ਰਚਾਰ ਥੋੜ੍ਹਾ ਜਿਹਾ ਹੋਰ ਪਹਿਲਾਂ ਹੋ ਜਾਂਦਾ ਤਾਂ ਬਹੁਤ ਵਧੀਆ ਗੱਲ ਤੀ।
ਹੂੰ।
ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਸਾਡੇ ਬੱਚੇ ਇੱਥੇ ਆ ਕੇ ਵੱਧ ਤੋਂ ਵੱਧ। ਮੈਂ ਸਾਰੇ ਬੱਚਿਆਂ ਨੂੰ, ਪੰਜਾਬ ਦਿਆਂ ਨੂੰ, ਪੂਰੇ ਪਬਲਿਕ ਨੂੰ ਅ, ਅਪੀਲ ਕਰਾਂਗਾ ਕਿ ਇੱਥੇ ਆ ਕੇ ਕੁਛ ਸਿੱਖਣ ਦੀ, ਕੁਛ ਦੇਖਣ ਦੀ, ਤੇ ਜਿਹਤੋਂ ਆਪਾਂ ਨੂੰ ਸਿੱਖੀ ਦੀਆਂ ਚੰਗੀਆਂ ਲੀਹਾਂ ਦਾ ਪਤਾ ਲੱਗ ਸਕੇ।